ਕਹਿੰਦੇ ਕਿ ਲੇਟ ਐਲਾਨ ਦਾ ਇਹ ਵੀ ਹੈ ਕਿਤੇ ਨਾ ਕਿਤੇ ਕਿ ਭਾਜਪਾ ਆਸ਼ੂ ਜੀ ਨੂੰ ਸਪੋਰਟ ਕਰ ਰਹੀ ਹੈ ਕਿ ਅਸੀਂ ਲੇਟ ਐਲਾਨ ਦਾਂਗੇ ਤਾਂ ਅਹ, ਕਿਤੇ ਨਾ ਕਿਤੇ ਜਿਹੜਾ ਹੈ ਇਹ- ਇਹੀ ਸਿਗਨਲ ਜਾਊਗਾ ਕਿ ਵੀ ਆਸ਼ੂ ਹੈਗੇ ਤਗੜੇ ਦਾਅਵੇਦਾਰ।
ਤੁਸੀਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਤੇਈ ਤਰੀਕ ਨੂੰ ਆ। ਫਿਊਚਰ 'ਚ ਕਦੇ ਵੀ ਕੁਝ ਵੀ ਹੋ ਸਕਦਾ, ਉਹ ਉਸ ਗੱਲ ਪਿੱਛੇ ਨਹੀਂ ਮੈਂ ਜਾਂਦਾ, ਪਰ ਅੱਜ ਦੀ ਡੇਟ 'ਚ ਇਸ ਗੱਲ ਦੀ ਕੋਈ ਸੰਭਾਵਨਾ ਬਿਲਕੁਲ ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ।
ਹੂੰ
ਕੋਈ ਸੋਚ ਨਾ BJP ਦਾ ਕੋਈ ਲੀਡਰ ਇਸ ਬਾਰੇ ਨਾ ਸੋਚ ਰਿਹਾ, ਨਾ ਅੱਗੇ ਭਵਿੱਖ 'ਚ ਕੋਈ ਸੋਚਣ ਵਾਲੀ ਗੱਲ ਨਜ਼ਰ ਆਉਂਦੀ।
ਹੂੰ ਬੁੱਢਾ ਦਰਿਆ ਉਹ ਕਿਉਂਕਿ ਇੰਨੇ ਸਾਲ ਹੋ ਗਏ, ਕਈ ਪਾਰਟੀਆਂ ਆਈਆਂ, ਬਦਲੀਆਂ, ਚਲਦੀਆਂ ਗਈਆਂ ਤੇ ਪਰ ਉਹ ਹਲੇ ਦਾ ਉੱਥੇ ਦਾ ਉੱਥੇ ਹੀ ਖੜਾ ਸੀ। ਉਹਦੇ ਲਈ ਕੀ ਕਰ ਸਕਦੇ ਹੋ ਜਾਂ ਕੀ ਕਰ ਰਹੇ ਹੋ?
ਜਿਹੜੀ ਗੰਦਗੀ ਗਿਰਦੀ ਹੈ, ਚਾਹੇ ਟਾਈਮ ਦੀ ਹੈ, ਇੰਡਸਟਰੀ ਤੋਂ ਗੰਦਗੀ ਹੈ, ਚਾਹੇ ਲੋਕਾਂ ਨੇ ਸੀਵਰ ਪਾਈਪ ਆਪਣੇ ਪਾਏ ਹੋਏ, ਉਹ ਸਾਰੇ ਫਿਰ ਉਹਦੇ ਵਾਸਤੇ ਇੱਕ ਅਲੱਗ ਤੋਂ ਪਾਈਪ ਦੇ ਦਿਓ ਛੋਟੀ, ਜਿਹਦੇ 'ਚ ਸੀਵਰ ਨਿਕਲ ਜੇ, ਕੰਧ 'ਚ ਨਿਕਲ ਜੇ, ਉਹਨੂੰ ਵੀ ਸੀਵਰ ਪਾਈਪਾਂ ਨਾਲ ਜੋੜ ਦਿਓ, ਹੱਲ ਹੋ ਜਾਣਾ ਜੀ।
ਹੂੰ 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 ਜੀ,
ਹੱਲ ਕਿਸ ਚੀਜ਼ ਦਾ ਨਹੀਂ ਹੈਗਾ।
ਇਹ ਇਹ ਸੋਚ ਪਹਿਲਾਂ ਵਾਲੀ ਪਾਰਟੀਆਂ ਕਿਉਂ ਨਹੀਂ ਕਿਉਂ ਨਹੀਂ ਕਰ ਸਕਦੀਆਂ?
ਮੈਂ ਤੁਹਾਨੂੰ ਕਹਿ ਤਾਂ ਰਿਹਾ ਕਿ ਉਹ ਕੇਵਲ ਭ੍ਰਸ਼ਟਾਚਾਰ ਦਾ ਜ਼ਰੀਆ।
ਜੀ, ਵੱਡੇ ਲੀਡਰ ਨੇ ਇਆਲੀ ਜੀ, ਉਹ ਕਿਤੇ ਨਾ ਕਿਤੇ ਭਾਜਪਾ ਦੇ ਨਾਲ ਰਲਣ ਦੀ ਗੱਲ ਕਰ ਰਹੇ ਨੇ।
ਜੋ ਮੇਰੀ ਜਾਣਕਾਰੀ ਹੈ, ਕੋਈ ਨਾ ਉਹਨਾਂ ਨੇ ਸਾਡੀ ਲੀਡਰਸ਼ਿਪ ਨੂੰ ਸੰਪਰਕ ਕੀਤਾ, ਨਾ ਹੀ ਏਦਾਂ ਦੀ ਕੋਈ ਗੱਲ ਮੈਨੂੰ ਲੱਗਦੀ।
ਆਉਣ ਵਾਲੇ ਫਿਊਚਰ ਦੇ ਵਿੱਚ ਇੱਦਾਂ ਹੋ ਸਕਦਾ ਹੈ ਕਿ ਇਆਲੀ ਜੀ ਕਿਤੇ BJP?
ਨਹੀਂ, ਰਾਜਨੀਤੀ ਰਾਜਨੀਤੀ 'ਚ ਕਦੇ ਵੀ ਕੁਝ ਵੀ ਹੋ ਸਕਦਾ। ਤੇ ਦੇਖੋ, ਸਰਕਾਰ ਆਊਗੀ ਜੇ ਸਾਡੀ, ਤੇ ਅਸੀਂ ਭ੍ਰਸ਼ਟਾਚਾਰ ਨੂੰ ਤਾਂ ਕਾਬੂ ਕਰਨ ਵਾਸਤੇ ਜਿਨ੍ਹਾਂ ਨੇ ਜਿਨ੍ਹਾਂ ਨੇ ਗਾਜਰਾਂ ਖਾਧੀਆਂ, ਉਹਨਾਂ ਦੇ ਢਿੱਡ ਚੋਂ ਫਿਰ ਗਾਜਰਾਂ ਤਾਂ ਕੱਢਾਂਗੇ ਹੀ, ਕਿਉਂ ਨਹੀਂ ਕੱਢਣੀਆਂ?
ਹੂੰ ਹੂੰ
ਚੰਗੀਆਂ ਕੱਢਾਂਗੇ। ਜਿਨ੍ਹਾਂ ਨੇ ਪੈਸਾ ਖਾਧਾ ਪਬਲਿਕ ਦਾ, ਛੱਡਣਾ ਨਹੀਂ ਚਾਹੀਦਾ।
ਹੂੰ ਕੀ ਲੱਗਦਾ ਕਿ ਵੋਟ ਪਰਸੈਂਟੇਜ ਕੀ ਰਹਿ ਸਕਦੀ ਹੈ?
ਹੈ ਨਹੀਂ, ਮੈਨੂੰ ਪਰਸੈਂਟੇਜ, ਮੈਂ ਦੇਸੀ ਬੰਦਾ ਯਾਰ, ਮੈਨੂੰ ਪਰਸੈਂਟੇਜ ਦਾ ਨਹੀਂ ਪਤਾ ਮਿੱਕੀ ਜੀ।
ਅੱਛਾ ਜੀ ਜੀ
ਮੈਂ ਤਾਂ ਮੈਨੂੰ ਇੰਨਾ ਪਤਾ ਮੈਂ ਜਿੱਤ ਰਿਹਾ, ਚੰਗੇ ਮਾਰਜਨ ਨਾਲ ਜਿੱਤ ਰਿਹਾ।
ਅੱਛਾ, ਇਹ ਹੈ।
ਹੁਣ ਕਿੰਨੀ ਵੋਟ ਪੈਣੀ ਹੈ, ਕਿੰਨੀ ਪਰਸੈਂਟੇਜ ਹੋਣੀ ਹੈ, ਇਹ ਤਾਂ ਇਹ ਤਾਂ ਕੋਈ ਜੋਸ਼ ਹੀ ਦੱਸ ਸਕਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਦੱਸਦੀ ਕਿ ਲੁਧਿਆਣਾ ਦੇ ਵਿੱਚ ਜ਼ਿਮਨੀ ਚੋਣਾਂ ਦਾ ਜਿਹੜੀ ਵੈਸਟ ਚੋਣਾਂ ਹੋਣ ਵਾਲੀਆਂ ਨੇ, ਉਸ ਦਾ ਜਿਹੜਾ ਹੈ ਅਖਾੜਾ ਪੂਰਾ ਭਖਿਆ ਹੋਇਆ। ਲਗਾਤਾਰ ਵੱਖ-ਵੱਖ ਜਿਹੜੀ ਪਾਰਟੀਆਂ ਦੇ ਉਮੀਦਵਾਰ ਨੇ ਪ੍ਰਚਾਰ ਕਰ ਰਹੇ ਨੇ ਤੇ ਕਿਤੇ ਨਾ ਕਿਤੇ ਬਿਆਨਬਾਜ਼ੀ ਵੀ ਚੱਲ ਰਹੀ ਹੈ, ਵੱਡੇ ਵੱਡੇ ਬਿਆਨ ਵੀ ਦੇਖਣ ਨੂੰ ਮਿਲ ਰਹੇ ਨੇ। ਪਰ ਜਿਹੜੇ ਅੱਜ ਅਸੀਂ ਜਿਸ ਸ਼ਖਸੀਅਤ ਨਾਲ ਮੁਲਾਕਾਤ ਕਰ ਰਹੇ ਹਾਂ, ਦੱਸਦੇ ਕਿ ਭਾਜਪਾ ਦੇ ਬੇਹੱਦ ਵੱਡੇ ਉਮੀਦਵਾਰ ਜੀਵਨ ਗੁਪਤਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ now India Punjabi ਦੇ ਵਿੱਚ।
ਧੰਨਵਾਦ ਜੀ, thank you.
ਕੀ ਹਾਲ ਹੈ ਸਰ ਤੁਹਾਡਾ?
ਬਹੁਤ ਵਧੀਆ, ਫਸਟ ਕਲਾਸ
ਡਟੇ ਹੋਏ ਹੋ ਸਰ?
ਐਨ ਪੂਰੀ ਤਰ੍ਹਾਂ। ਦੇਖੋ, ਤੁਹਾਨੂੰ ਲੱਗ ਹੀ ਰਿਹਾ ਨਾ, ਤੁਹਾਨੂੰ ਲੱਗ ਰਿਹਾ ਕਿ ਮੈਂ ਪੂਰੀ ਤਰ੍ਹਾਂ ਐਨ ਡਟਿਆ ਹੋਇਆ?
ਨਹੀਂ, ਮੈਂ ਜਦੋਂ ਆਇਆ ਮੈਨੂੰ ਸੀਗਾ ਸ਼ਾਇਦ ਤੁਸੀਂ ਕੁਝ ਤਿਆਰ ਤੁਰ ਹੋਵੋਗੇ ਕੁਝ,
ਨੋ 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 ਨੋ,
ਤੇ ਆਲਰੇਡੀ ਮਤਲਬ ਤੁਸੀਂ ਐ ਪੂਰਾ ਤਿਆਰ ਤਿਆਰ ਬਰ ਤਿਆਰ ਹੋ। ਕੀ ਸ਼ਡਿਊਲ ਰਹਿੰਦਾ ਸਰ? ਸਵੇਰੇ ਛੇ ਵਜੇ?
ਮੈਂ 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 ਸਵੇਰੇ ਸਾਢੇ ਛੇ ਵਜੇ ਤਿਆਰ ਹੋ ਕੇ ਘਰੋਂ ਨਿਕਲ ਜਾਂਦਾ ਤੇ ਫਿਰ ਪੂਰੀ ਦਿਹਾੜੀ ਮੈਂ ਘਰ ਨਹੀਂ ਆਉਂਦਾ ਦੁਬਾਰਾ।
ਠੀਕ ਹੈ। ਅੱਛਾ, ਘਰੇ ਨਹੀਂ ਆਉਂਦੇ।
ਮੇਰਾ ਨਾਸ਼ਤਾ ਮੇਰਾ ਲੰਚ, ਮੇਰਾ ਰਾਤ ਨੂੰ ਖਾਣਾ ਮੈਂ ਘਰੇ ਆ ਕੇ ਖਾਂਦਾ।
ਹੂੰ
ਬਾਰਾਂ ਚਾਹੇ ਬਾਰਾਂ ਆਵਾਂ, ਸਾਢੇ ਬਾਰਾਂ ਆਵਾਂ, ਪਰ ਮੈਂ ਖਾਣਾ ਰਾਤ ਨੂੰ ਘਰੇ ਆ ਕੇ ਖਾਣਾ।
ਅੱਛਾ, ਬਾਕੀ ਬਾਕੀ ਜੀ।
ਮੇਰਾ ਸਵੇਰ ਦਾ ਬ੍ਰੇਕਫਾਸਟ, ਮੇਰਾ ਸਵੇਰ ਦਾ, ਮੇਰਾ ਦੁਪਹਿਰ ਦਾ ਲੰਚ, ਉਹ ਸਭ ਪਬਲਿਕ 'ਚ ਹੁੰਦਾ ਹੈ, ਬਾਹਰ ਪਬਲਿਕ 'ਚ।
ਹੂੰ ਅੱਛਾ, ਬਾਹਰ ਹੀ ਹੁੰਦਾ ਹੈ। ਸਵੇਰੇ ਨਿਕਲ ਗਏ ਤੇ ਸ਼ਾਮ ਨੂੰ ਆ ਕੇ ਸਿੱਧਾ ਡਿਨਰ ਕਰੋਗੇ।
ਬਿਲਕੁਲ ਬਿਲਕੁਲ।
ਕੀ ਲੱਗਦਾ, ਇੰਨੀ ਮਿਹਨਤ ਕਰ ਰਹੇ ਹੋ, ਸਵੇਰੇ ਸ਼ਾਇਦ ਨੀਂਦ ਵੀ ਪੂਰੀ ਹੋ ਰਹੀ ਹੋਣੀ ਕਿ ਨਹੀਂ? ਕਿ ਕਹਿੰਦੇ ਤੁਹਾਡੇ ਜਿਹੜੇ ਆਪਣੇ ਪੀਐਮ ਸਾਹਿਬ ਨੇ, ਉਹ ਕਹਿੰਦੇ ਚਾਰ ਘੰਟੇ ਦੀ ਨੀਂਦ ਦਿੰਦੇ ਆ। ਤੁਸੀਂ ਵੀ ਕੁਝ ਉਹਨਾਂ ਤੋਂ ਪ੍ਰੇਰਿਤ ਹੋ ਰਹੇ ਹੋ?
ਨਹੀਂ, ਸੁਭਾਵਿਕ ਹੈ ਕਿ ਇਹਨਾਂ ਦਿਨਾਂ 'ਚ ਨੀਂਦ ਮੈਂ ਢਾਈ ਵਜੇ ਤੋਂ ਪਹਿਲਾਂ ਸੌ ਨਹੀਂ ਪਾਉਂਦਾ।
ਰਾਤ ਨੂੰ?
ਹਾਂ, ਕਿਉਂਕਿ ਸਾਢੇ ਕੁ ਬਾਰਾਂ ਦਾ ਘਰੇ ਜਾਂਦਾ, ਫਿਰ ਆ ਕੇ ਖਾਣਾ ਖੁਣਾ ਖਾਣਾ, ਫਰੈਸ਼ ਹੋਣਾ ਪਹਿਲਾਂ ਤਾਂ ਨਹਾ ਕੇ, ਕਿਉਂਕਿ ਕੱਪੜੇ ਕੁਪੜੇ ਚੇਂਜ ਕਰਕੇ ਥੋੜ੍ਹਾ, ਇੱਕ ਵਾਰੀ ਗਰਮੀ ਹੈ, ਉਹ ਆ ਕੇ ਇੱਕ ਵਾਰੀ ਨਹਾਉਣਾ, ਫਿਰ ਮੈंने ਖਾਣਾ ਖੁਣਾ ਖਾਣਾ।
ਹੂੰ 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 ਹੂੰ
ਸੋ ਪ੍ਰਕਿਰਿਆ ਨੂੰ ਇੱਕ ਵੱਜ ਜਾਂਦਾ ਲਗਭਗ।
ਜੀ।
ਫਿਰ ਥੋੜ੍ਹਾ ਪੂਰੇ ਦਿਨ 'ਚ ਕੀ ਹੋਇਆ, ਕੱਲ੍ਹ ਨੂੰ ਕੀ ਕਰਨਾ ਉਹਦੀ ਹਾਲਾਂਕਿ ਯੋਜਨਾ ਬਣੀ ਹੁੰਦੀ ਹੈ, ਪਰ ਉਹਨੂੰ ਇੱਕ ਵਾਰੀ ਮੈਂ ਆਪ ਆਪਣੀ ਅੱਖਾਂ ਤੋਂ, ਹਾਂ ਬਿਲਕੁਲ ਲੈ ਲੈਂਦਾ।
ਰਿਵਿਊ ਲੈਣੇ ਜ਼ਰੂਰੀ ਹੁੰਦੇ ਆ।
ਫਿਰ ਇਹ ਕਰਦੇ ਕਰਾਂਦੇ ਦੋ ਵੱਜ ਹੀ ਜਾਂਦੇ ਨੇ, ਅਤੇ ਜਦੋਂ ਤੱਕ ਮੈਂ ਆਪਣੇ ਬੈਡਰੂਮ ਤੱਕ ਪਹੁੰਚਣਾ ਅਤੇ ਫਿਰ ਕੁਛ ਕਦੇ ਸੋਸ਼ਲ ਮੀਡੀਆ ਫਰੋਲਣ ਲੱਗ ਗਿਆ, ਕਦੇ ਹੋਰ ਕਰਦੇ ਕਰਦੇ ਦੋ ਢਾਈ।
ਸੋਸ਼ਲ ਮੀਡੀਆ ਤੁਸੀਂ ਗੱਲ ਕੀਤੀ, ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਮੈਂ ਦੇਖ ਰਿਹਾ ਕਿ ਚੁਣਾਵੀ ਦੌਰ ਹੈ ਤੇ ਅੱਜ ਕੱਲ੍ਹ ਏ ਆਈ ਤੋਂ ਮੀਮ ਬੜੇ ਤਿਆਰ ਕੀਤੇ ਜਾਂਦੇ ਨੇ, ਹਨਾ, ਭਾਵੇਂ ਉਹ ਆਸ਼ੂ ਜੀ ਤੋਂ ਸੰਬੰਧਿਤ ਹੋਣ, ਘੁੰਮਣ ਸਾਹਿਬ ਤੋਂ ਹੋਣ। ਤੁਸੀਂ ਕੋਈ ਆਪਣਾ ਵੀ ਦੇਖਿਆ, ਤੁਹਾਨੂੰ ਬੜਾ ਵਧੀਆ ਲੱਗਿਆ ਹੋਣਾ ਕੋਈ ਮੀਮ ਹੈ ਜਾਂ ਦੇਖਿਆ ਸੋਸ਼ਲ ਮੀਡੀਆ ਤੇ?
ਨਹੀਂ ਨਹੀਂ, ਮੈਂ ਮੇਰੇ ਸੋਸ਼ਲ ਮੀਡੀਆ 'ਤੇ ਕੋਈ ਮੀਮ ਨਹੀਂ ਚੱਲਦਾ, ਮੈਂ ਚਲਾਉਂਦਾ ਹੀ ਨਹੀਂ ਇੱਦਾਂ ਦੇ ਗਲਤ ਬਣਾ ਕੇ ਕਿਸੇ ਦੇ।
ਅੱਛਾ ਜੀ, ਅੱਛਾ। ਨਹੀਂ, ਤੁਸੀਂ ਤੁਸੀਂ ਨਹੀਂ ਪਾਉਂਦੇ, ਤੁਸੀਂ ਤਾਂ ਇਹ ਕਹਿ ਰਹੇ ਹੋ, ਪਰ ਦੂਸਰੇ ਤਾਂ ਪਾਉਂਦੇ ਹੋਣਗੇ।
ਹਾਂ, ਮੇਰਾ ਕਿਸੇ ਨੇ ਪਾਇਆ ਹੋਵੇ ਮੈਨੂੰ ਪਤਾ ਨਹੀਂ, ਮੈਂ ਦੇਖਿਆ ਨਹੀਂ ਕਿਸੇ ਨੇ ਪਾਇਆ।
ਦੇਖਿਆ ਤੁਸੀਂ ਕੋਈ ਇਦਾਂ ਦਾ? ਅੱਛਾ, ਦੇਖਿਆ ਨਹੀਂ ਕੋਈ। ਕਈ ਵਾਰੀ ਟੀਮ ਕਹਿੰਦੀ ਹੁੰਦੀ ਹੈ ਕਿ ਹਾਂ ਦੇਖੋ ਸਰ ਆਇਆ ਕੋਈ ਮੀਮ। ਮੀਮ ਵੀ ਵੈਸੇ ਉਹਨਾਂ ਦਾ ਹੀ ਪੈਂਦਾ ਜਿਹੜੇ ਲੋਕ ਲੱਗਦਾ ਹੈ ਕਿ ਕਿਸੇ ਦੀ ਲੋਕ ਥੱਲੇ ਖਿੱਚਣਾ ਚਾਹੁੰਦੇ ਹੋਣ।
ਨਹੀਂ, ਦੇਖੋ ਪਤਾ ਕੀ ਹੈ, ਕਿਸੇ ਦੇ ਬਾਰੇ ਤੁਸੀਂ ਉਲਟ ਸ਼ੁਲਟ ਬਣਾ ਕੇ ਪੇਸ਼ ਕਰ ਦੋਗੇ, ਉਹ ਕੋਈ ਵਧੀਆ ਗੱਲ ਨਹੀਂ ਹੈਗੀ।
ਹੂੰ ਜੀ ਜੀ।
ਜੋ ਗੱਲ ਕਹਿਣੀ ਹੈ ਤੁਸੀਂ ਆਪਣੇ ਮੂੰਹ ਤੋਂ ਪਬਲਿਕ ਨੂੰ ਕਹੋ।
ਹੂੰ
ਤਾਂ ਸਾਫ਼ ਹੈ ਕਿ ਮੈਂ ਕੋਈ ਕਿਸੇ ਬਾਰੇ ਕੁਝ ਕਹਿ ਰਿਹਾ ਤੇ ਮੈਂ ਪ੍ਰਤੱਖ ਰੂਪ ਚ ਗੱਲਾਂ ਕਹਿ ਰਿਹਾ ਨਾ, ਮੈਂ ਕੋਈ ਝੂਠ ਕਿਸੇ ਦੇ ਖਿਲਾਫ ਬੋਲ ਨਹੀਂ ਰਿਹਾ। ਇੱਕ ਵੀ ਤੁਸੀਂ ਮੇਰੀਆਂ ਜਿੰਨੀਆਂ ਵੀ ਮੇਰੇ ਸਪੀਚਸ ਸੁਣ ਲਓ, ਮੈਂ ਕਿਤੇ ਵੀ ਕੋਈ ਐਸੀ ਗੱਲ ਜਨਤਾ ਨੂੰ ਨਹੀਂ ਕਹੀ ਜਿਹੜੀ ਝੂਠੀ ਹੋਵੇ।
ਜੀ।
ਜੋ ਇਹ ਗੱਲ ਸੱਚ ਕਹਿ ਰਿਹਾ।
ਤੁਹਾਡੀ ਤੁਸੀਂ ਕਿਹਾ ਕਿ ਮੈਂ ਕੋਈ ਗੱਲ ਇੱਦਾਂ ਨਹੀਂ ਕਹੀ ਕਿ ਜਿਹੜੀ ਝੂਠੀ ਹੋਵੇ ਜਾਂ ਜੋ ਵੀ ਕਹਿਣਾ ਮੈਂ ਪ੍ਰਤੱਖ ਕਹਿਣਾ ਹੈ ਨਾ, ਪਰ ਅੱਜ ਕੱਲ੍ਹ ਜਿਹੜਾ ਚੁਣਾਵੀ ਦੌਰ ਹੈ ਉਸ ਦੇ ਵਿੱਚ ਬਹੁਤ ਸਾਰੇ ਜੇ ਪ੍ਰਚਾਰ ਵੀ ਲੈ ਲਓ ਹੈ ਨਾ, ਕਈ ਗੱਲਾਂ ਕਹੀਆਂ ਜਾਂਦੀਆਂ ਨੇ। ਕੀ ਲੱਗਦਾ ਹੈ ਜਿਹੜੇ ਤੁਸੀਂ ਵਾਅਦੇ ਕੀਤੇ ਹੈ ਹੈ ਨਾ, ਉਹ ਅੱਗੇ ਜਾ ਕੇ ਜੇ ਤੁਸੀਂ ਮੰਨ ਲਓ ਜਿੱਤ ਜਾਂਦੇ ਹੋ ਤੇ ਕਿਤੇ ਨਾ ਕਿਤੇ ਇਹ ਵੀ ਮੰਗ ਉੱਠਦੀ ਹੈ ਕਿ ਜਿਹੜਾ ਵੀ ਆਪਾਂ ਏਜੰਡਾ ਦਿੰਨੇ ਆ ਉਹਨੂੰ ਇੱਕ ਕਾਨੂੰਨੀ ਉਹ ਬਣਾ ਦੇਣਾ ਚਾਹੀਦਾ ਡਾਕੂਮੈਂਟ, ਤੇ ਜਿਹੜਾ ਬੰਦਾ ਵਾਅਦੇ ਨਾ ਪੂਰਾ ਕਰੇ ਉਹਨੂੰ ਅੱਗੇ ਜਾ ਕੇ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ।
ਨਹੀਂ, ਦੇਖੋ ਮੈਂ ਥੋੜ੍ਹੀ ਇਸ ਗੱਲ ਨਾਲ ਸੌ ਪਰਸੈਂਟ ਸਹਿਮਤ ਹਾਂ ਵੀ ਤੁਸੀਂ ਲੋਕਾਂ ਨਾਲ ਵਾਅਦੇ ਕਰ ਲਏ, ਉਹਨੂੰ ਕਾਨੂੰਨੀ ਡਾਕੂਮੈਂਟ ਬਣਾਉਣਾ ਹੀ ਚਾਹੀਦਾ।
ਜੀ। ਹੂੰ
ਕਾਨੂੰਨੀ ਡਾਕੂਮੈਂਟ ਅਗਰ ਬਣ ਜਾਏਗਾ ਫਿਰ ਕੋਈ ਝੂਠ ਬੋਲਣ ਦੀ ਹਿਮਾਇਤ ਨਹੀਂ ਕਰੇਗਾ।
ਲੋਕਾਂ ਨਾਲ ਝੂਠੇ ਵਾਅਦੇ ਕਰਕੇ ਲੋਕਾਂ ਨੂੰ ਲੁਭਾਵਿਤ ਚੀਜ਼ਾਂ ਦਿਖਾ ਕੇ ਤੁਸੀਂ ਵੋਟਾਂ ਲੈ ਲੈਂਦੇ ਹੋ।
ਜੀ ਹੂੰ
ਹੁਣ ਹਜ਼ਾਰ ਰੁਪਈਆ ਕਹਿਤਾ ਇਹਨਾਂ ਨੇ ਝਾੜੂ ਵਾਲਿਆਂ ਨੇ, ਪਰ ਮੁੜ ਕੇ ਕੋਈ ਜੈ ਸ਼੍ਰੀ ਰਾਮ ਦਿੱਤਾ ਕੁਛ ਵੀ ਨਹੀਂ।
ਹੂੰ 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 ਜੀ,
ਤੇ ਲੋਕਾਂ ਨੇ ਐਤਕੀ ਜੈ ਸ਼੍ਰੀ ਰਾਮ ਕਰ ਦੇਣੀ ਇਹਨਾਂ ਨੂੰ।
ਅੱਛਾ, ਲੋਕਾਂ ਨੇ ਐਤਕੀ ਦਿਖਾ ਦੇਣਾ, ਜੈ ਸ਼੍ਰੀ ਰਾਮ ਕਰ ਦੇਣਾ। ਸਰ, ਇੱਕ ਬਹੁਤ ਦਿਨਾਂ ਤੋਂ ਜਿਹੜੇ ਆਪਣਾ ਲੁਧਿਆਣੇ ਦਾ ਜਿਹੜਾ ਸਭ ਤੋਂ ਵੱਡਾ ਮੁੱਦਾ ਕਿਹਾ ਜਾਂਦਾ ਹੈ, ਜਿਹਦੇ ਨਾਲ ਬਹੁਤ ਸਾਰੇ ਲੋਕ ਬਿਮਾਰ ਵੀ ਹੋ ਰਹੇ ਨੇ, ਬੁੱਢਾ ਦਰਿਆ, ਉਹ ਕਿਉਂਕਿ ਇੰਨੇ ਸਾਲ ਹੋ ਗਏ, ਕਈ ਪਾਰਟੀਆਂ ਆਈਆਂ, ਬਦਲੀਆਂ, ਚਲਦੀਆਂ ਗਈਆਂ, ਤੇ ਪਰ ਉਹ ਹਲੇ ਦਾ ਉੱਥੇ ਦਾ ਉੱਥੇ ਹੀ ਖੜਾ ਸਰ, ਉਹਦੇ ਲਈ ਕੀ ਕਰ ਸਕਦੇ ਹੋ ਜਾਂ ਕੀ ਕਰ ਰਹੇ ਹੋ?
ਦੇਖੋ, ਐਸਾ ਹੈ ਕਿ ਇਹ ਬੁੱਢੇ ਨਾਲੇ ਵਾਲਾ ਜਿਹੜਾ ਕੰਮ ਹੈ ਨਾ ਜੀ, ਉਹ ਮੇਰੇ ਮਨ ਦੇ ਵਿੱਚ ਵੀ ਕਈ ਵਾਰੀ ਮੈਂ ਇਸ ਮੁੱਦੇ ਨੂੰ ਲੱਤਾ ਹੈ।
ਜੀ,
ਸਾਡੇ ਲੁਧਿਆਣੇ ਦੇ ਇੱਕ ਬਹੁਤ ਵੱਡਾ ਗ੍ਰਹਿਣ ਹੈ।
ਹੂੰ
ਅਫਸੋਸ ਦੀ ਗੱਲ ਇਹ ਹੈ ਕਿ ਸਟੇਟ ਦੀਆਂ ਸਰਕਾਰਾਂ ਨੇ ਇਹਨੂੰ ਕੇਵਲ ਇੱਕ ਭ੍ਰਸ਼ਟਾਚਾਰ ਦਾ ਜ਼ਰੀਆ ਬਣਾ ਲਿਆ। ਇਹਦੇ ਤੇ ਉਸ ਢੰਗ ਨਾਲ ਕੰਮ ਨਹੀਂ ਹੋਇਆ ਜਿਸ ਢੰਗ ਨਾਲ ਕੇਂਦਰ ਦੀ ਸਰਕਾਰ ਇਹਨੂੰ ਸਪੋਰਟ ਕਰਦੀ ਰਹੀ। ਸੋ ਮੇਰੀ ਤਾਂ ਇਹੀ ਰਿਕੁਐਸਟ ਹੈ, ਇਹ ਉਦਣ ਠੀਕ ਹੋਣਾ ਜਿੱਦਣ ਕੇਂਦਰ ਸਰਕਾਰ ਸਿੱਧੇ ਤੌਰ ਤੇ ਆਪਣੇ ਹੱਥ 'ਚ ਲੈ ਲੂਗੀ। ਔਰ ਸਾਡਾ ਬਿਲਕੁਲ ਇਹਦਾ ਉਦਣ ਹੀ ਹੱਲ ਹੋਣਾ ਹੈਗਾ।
ਅੱਛਾ, ਉਦੋਂ ਜਾ ਕੇ ਠੀਕ ਹੋਊਗਾ। ਕੋਈ ਕੁਝ ਮੈਪ ਤਿਆਰ ਕੀਤਾ ਤੁਸੀਂ ਜੇ ਹੋਗੇ? ਕਿਉਂਕਿ ਕਈ ਵਾਰੀ ਪਹਿਲਾਂ ਹੀ ਤੁਹਾਨੂੰ ਮੈਪ ਦੱਸਣਾ ਪੈਂਦਾ ਪਬਲਿਕ ਨੂੰ ਕਿ ਤਾਂ ਕਿ ਇਹ ਸਾਡੇ ਕੋਲ ਮੈਪ ਹੈ, ਇਹ ਸਾਡੇ ਕੋਲ ਨਜ਼ਰੀਆ ਹੈ ਤੇ ਇਹ ਨਜ਼ਰੀਏ ਕਰਕੇ ਅਸੀਂ ਇਸ ਦਾ ਹੱਲ ਕਰਾਂਗੇ। ਤੇ ਤੁਸੀਂ ਇਹੋ ਜਿਹਾ ਮੈਪ ਦਿੱਤਾ ਹੋਵੇ ਪਬਲਿਕ ਨੂੰ?
ਨਹੀਂ, ਦੇਖੋ ਐਸਾ ਹੈ, ਮੈਂ ਤਾਂ ਹੁਣ ਵੀ ਇਹ ਗੱਲ ਕਹਿ ਰਿਹਾ ਕਿ ਜਿੱਦਣ ਪੰਜਾਬ 'ਚ ਭਾਜਪਾ ਦੀ ਸਰਕਾਰ ਬਣੀ, ਅਸੀਂ ਕੇਂਦਰ ਸਰਕਾਰ ਨਾਲ ਮਿਲ ਕੇ ਸਾਡੀ ਪਹਿਲੀ ਕੋਸ਼ਿਸ਼ ਤਾਂ ਇਹ ਰਹੂਗੀ ਕਿ ਇਹਨੂੰ ਅਸੀਂ ਰਲ ਕੇ ਹੱਲ ਕਰੀਏ।
ਜੀ। ਹੂੰ
ਜੇ ਸਾਨੂੰ ਲੱਗ ਦੂਗਾ ਕਿ ਇਹ ਮਸਲੇ ਦਾ ਹੱਲ ਨਹੀਂ ਹੋ ਰਿਹਾ ਤੇ ਕੇਂਦਰ ਸਰਕਾਰ ਨੂੰ ਕਹਾਂਗੇ ਕਿ ਤੁਸੀਂ ਸਿੱਧੇ ਤੌਰ ਤੇ ਇਹਦਾ ਹੱਲ ਕਰੋ।
ਹੂੰ
ਇਹਦਾ ਜੋ ਵੀ ਵਧੀਆ ਹੋਣਾ ਚਾਹੀਦਾ।
ਅੱਛਾ,
ਵੈਸੇ ਮੇਰੀ ਸੋਚ ਇਹ ਹੈ ਕਿ ਇਹਨੂੰ ਢੱਕਿਆ ਜਾ ਸਕਦਾ, ਵੱਡੀਆਂ ਪਾਈਪਾਂ ਪਾ ਕੇ ਇਹਨੂੰ ਢੱਕ ਦਿਓ, ਪਾਣੀ ਪਾਈਪਾਂ ਚੋਂ ਅੱਗੇ ਨਿਕਲ ਜੇ।
ਹੂੰ ਢੱਕਿਆ ਜਾ ਸਕਦਾ। ਹੂੰ
ਜਿੰਨੀਆਂ ਗੰਦੀਆਂ ਪਾਈਪਾਂ ਨੇ, ਜਿਹੜੀ ਗੰਦਗੀ ਗਿਰਦੀ ਹੈ, ਚਾਹੇ ਡਾਈਂਗ ਦੀ ਹੈ, ਇੰਡਸਟਰੀ ਦੀ ਗੰਦਗੀ ਹੈ, ਚਾਹੇ ਲੋਕਾਂ ਨੇ ਸੀਵਰ ਪਾਈਪ ਆਪਣੇ ਪਾਏ ਹੋਏ ਨੇ, ਉਹ ਸਾਰੇ ਫਿਰ ਉਹਦੇ ਵਾਸਤੇ ਇੱਕ ਅਲੱਗ ਤੋਂ ਪਾਈਪ ਦੇ ਦਿਓ ਛੋਟੀ, ਜਿਹਦੇ 'ਚ ਸੀਵਰ ਨਿਕਲ ਜੇ, ਗੰਦ ਉਹ 'ਚ ਨਿਕਲ ਜੇ, ਉਹਨੂੰ ਸੀਵਰ ਪਾਈਪਾਂ ਨਾਲ ਜੋੜ ਦਿਓ, ਹੱਲ ਹੋ ਜਾਣਾ ਜੀ।
ਹੂੰ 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 ਜੀ,
ਹੱਲ ਕਿਸ ਚੀਜ਼ ਦਾ ਨਹੀਂ ਹੈਗਾ।
ਇਹ ਇਹ ਸੋਚ ਪਹਿਲਾਂ ਵਾਲੀ ਪਾਰਟੀਆਂ ਕਿਉਂ ਕਿਉਂ ਨਹੀਂ ਕਰ ਸਕੀਆਂ?
ਮੈਂ ਤੁਹਾਨੂੰ ਕਹਿ ਤਾਂ ਰਿਹਾ ਨਾ, ਇਹਨੂੰ ਕੇਵਲ ਭ੍ਰਸ਼ਟਾਚਾਰ ਦਾ ਜਰੀਆ ਬਣਾ ਲਿਆ ਗਿਆ।
ਜੀ, ਤੁਸੀਂ ਗੱਲ ਕਹੀ ਕਿ ਰਲ ਕੇ ਹੋ ਸਕਦਾ। ਮੈਨੂੰ ਰਲਣ ਤੋਂ ਇੱਕ ਬਿਆਨ ਯਾਦ ਆ ਰਿਹਾ ਹੈ ਕਿ ਹੁਣੀ ਬੀਤੇ ਇੱਕ ਦੋ ਦਿਨਾਂ ਦੇ ਵਿੱਚ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਨੇ ਘੁੰਮਣ ਸਾਹਿਬ, ਉਹ ਕਹਿੰਦੇ ਨੇ ਕਿ ਸਾਨੂੰ ਜਿਹੜਾ ਹੈ ਕਿ ਸਾਡੇ ਉਹਨਾਂ ਦੇ ਇੱਕ ਵੱਡੇ ਲੀਡਰ ਨੇ ਇਆਲੀ ਜੀ, ਉਹ ਕਿਤੇ ਨਾ ਕਿਤੇ ਭਾਜਪਾ ਦੇ ਨਾਲ ਰਲਣ ਦੀ ਗੱਲ ਕਰ ਰਹੇ ਨੇ।
ਅਸੀਂ ਤਾਂ ਨਹੀਂ ਚੁਣਿਆ।
ਇਹ ਕੋਈ ਇਹਦੇ ਵਿੱਚ ਸੱਚਾਈ ਹੈ ਕੁਝ? ਕਿਉਂਕਿ ਉਹਨਾਂ ਨੇ ਕਿਹਾ ਹੈ, ਉਹ ਉਹ ਭਾਵੇਂ ਕਹਿੰਦੇ ਕਿ ਮੈਂ ਵੱਡਾ ਭਰਾ, ਉਹ ਛੋਟਾ ਭਰਾ, ਤੇ ਉੱਪਰ ਕਹਿੰਦੇ ਸਾਡੇ ਪਾਰਟੀ ਤੋਂ ਵੱਖ ਚੱਲ ਰਿਹਾ ਤੇ ਕਿਤੇ ਨਾ ਕਿਤੇ ਭਾਜਪਾ ਜਾਂ ਬਾਕੀ ਪਾਰਟੀਆਂ ਦੇ ਵਿੱਚ ਰਲਣ ਦੀ ਗੱਲ ਚੱਲ ਰਹੀ ਹੈ।
ਨਹੀਂ, ਸਾਡੀ ਕੋਈ ਜਾਣਕਾਰੀ 'ਚ ਹੈ ਵੀ ਨਹੀਂ। ਨਾ ਉਹਨਾਂ ਨੇ, ਜੋ ਮੇਰੀ ਜਾਣਕਾਰੀ ਹੈ, ਕੋਈ ਨਾ ਉਹਨਾਂ ਨੇ ਸਾਡੀ ਲੀਡਰਸ਼ਿਪ ਨੂੰ ਸੰਪਰਕ ਕੀਤਾ, ਨਾ ਹੀ ਇੱਦਾਂ ਦੀ ਕੋਈ ਗੱਲ ਮੈਨੂੰ ਲੱਗਦੀ ਹੈ।
ਕੀ ਕੀ ਹੋ ਸਕਦਾ ਫਿਊਚਰ ਦੇ ਵਿੱਚ, ਆਉਣ ਵਾਲੇ ਫਿਊਚਰ ਦੇ ਵਿੱਚ ਇਦਾਂ ਹੋ ਸਕਦਾ ਹੈ ਕਿ ਇਆਲੀ ਜੀ ਕਿਤੇ BJP
ਨਹੀਂ, ਰਾਜਨੀਤੀ 'ਚ ਰਾਜਨੀਤੀ 'ਚ ਕਦੇ ਵੀ ਕੁਝ ਵੀ ਹੋ ਸਕਦਾ ਕੋਈ।
ਕਮਲ ਲੈ ਕੇ, ਕਮਲ ਜਿਵੇਂ ਸੇਮ ਪਾ ਕੇ ਖੜੇ ਹੋਣ, ਤੁਹਾਡੇ ਨਾਲ ਹੀ ਖੜੇ ਹੋਣ?
ਨਹੀਂ ਨਹੀਂ, ਮੈਂ ਮੈਂ ਤਾਂ ਕਹਿ ਰਿਹਾ ਨਾ, ਰਾਜਨੀਤੀ 'ਚ ਕਦੇ ਵੀ ਕੁਝ ਵੀ ਹੋ ਸਕਦਾ।
ਜੀ। ਅੱਛਾ, ਹੋ ਸਕਦਾ ਹੈ।
ਮੈਂ ਤਾਂ ਕਹਿ ਰਿਹਾ ਤੁਹਾਨੂੰ, ਮੈਂ ਮੁੱਕਰਦਾ ਨਹੀਂ ਇਸ ਗੱਲ ਤੋਂ, ਕਦੇ ਵੀ ਕੁਝ ਵੀ ਹੋ ਸਕਦਾ।
ਓਕੇ। ਇਹ ਤਾਂ ਚਲੋ ਦੇਖੋ, ਜਿਹੜੇ ਵੱਡੇ ਆਗੂ ਨੇ ਆਪਣੇ ਪ੍ਰਧਾਨ ਸਾਹਿਬ ਨੇ ਪੰਜਾਬ ਦੇ ਸੁਨੀਲ ਜਾਖੜ ਜੀ, ਉਹ ਬੀਤੇ ਦਿਨ ਹੀ ਜਾਂਦੇ ਨੇ ਢੀਂਡਸਾ ਸਾਹਿਬ ਦੇ ਭੋਗ ਦੇ ਉੱਤੇ, ਉੱਥੇ ਅੰਤਿਮ ਅਰਦਾਸ ਤੇ ਉੱਥੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੀ ਵੀ ਅਕਾਲੀ ਦਲ ਹੈ, ਉਹ ਕਹਿੰਦੇ ਬਹੁਤ ਪੰਜਾਬ ਦੇ ਲਈ ਬੜੀ ਲਾਜ਼ਮੀ ਹੈ ਤੇ ਇਹਨਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਹੈ। ਬਾਅਦ ਦੇ ਵਿੱਚ ਇਹਦਾ ਰਿਐਕਸ਼ਨ ਲਿਆ ਜਾਂਦਾ ਹੈ ਅਕਾਲੀ ਦਲ ਤੋਂ, ਤਾਂ ਉਹ ਕਹਿੰਦੇ ਕਿ ਇਹ ਸਭ ਰਾਜਨੀਤੀ ਕੀਤੀ ਜਾ ਰਹੀ ਹੈ। ਕੀ ਲੱਗਦਾ ਉਹਨਾਂ ਦੇ ਬਿਆਨ ਪਿੱਛੇ ਕਿਤੇ ਨਾ ਕਿਤੇ ਇਹ ਸਮਝੀਏ ਕਿ ਅੱਗੇ ਜਾ ਕੇ ਜੇ ਉਹ ਰਲ ਜਾਂਦੇ ਨੇ ਤਾਂ ਅੱਗੇ ਜਾ ਕੇ ਫਿਊਚਰ ਦੇ ਵਿੱਚ ਕੁਝ ਨੌ ਮਾਸ ਦਾ ਰਿਸ਼ਤਾ ਇੱਕ ਵਾਰੀ
ਦੇਖੋ, ਐਸੀਆਂ ਕੋਈ ਐਸੀਆਂ ਐਸੀਆਂ ਕੋਈ ਸੰਭਾਵਨਾ ਅੱਜ ਦੀ ਡੇਟ 'ਚ ਨਜ਼ਰ ਨਹੀਂ ਆ ਰਹੀ
ਨਹੀਂ ਆ ਰਹੀਆਂ?
ਤੇ ਫਿਊਚਰ 'ਚ ਕਦੇ ਵੀ ਕੁਝ ਵੀ ਹੋ ਸਕਦਾ, ਉਹ ਉਸ ਗੱਲ ਪਿੱਛੇ ਨਹੀਂ ਮੈਂ ਜਾਂਦਾ, ਪਰ ਅੱਜ ਦੀ ਡੇਟ 'ਚ ਇਸ ਗੱਲ ਦੀ ਕੋਈ ਸੰਭਾਵਨਾ ਬਿਲਕੁਲ ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ।
ਹੂੰ
ਕੋਈ ਸੋਚ ਨਾ BJP ਦਾ ਕੋਈ ਲੀਡਰ ਇਸ ਬਾਰੇ ਨਾ ਸੋਚ ਰਿਹਾ, ਨਾ ਅੱਗੇ ਭਵਿੱਖ 'ਚ ਕੋਈ ਸੋਚਣ ਵਾਲੀ ਗੱਲ ਨਜ਼ਰ ਆਉਂਦੀ ਹੈ।
ਹੂੰ ਨਹੀਂ ਆਂਦੀ। ਇੱਕ ਗੱਲ ਸਰ ਇਹ ਵੀ ਹੈ, ਹੁਣ ਪਤਾ ਨਹੀਂ ਤੁਹਾਡੇ ਕੋਲ ਪਹੁੰਚੀ ਕਿ ਨਹੀਂ ਪਹੁੰਚੀ ਹੈ, ਪਰ ਕਹਿ ਲਓ ਕਿ ਮਾਊਥ ਮਾਊਥ ਵਰਡਸ ਹੁੰਦੇ ਨੇ ਕਿ ਇਹ ਲੇਟ ਤੁਸੀਂ ਐਲਾਨੇ ਗਏ, ਉਹਦੇ ਵਿੱਚ ਵੀ ਕੋਈ ਕਾਰਨ ਹੈ ਸਰ
ਨਹੀਂ, ਕੋਈ ਕਾਰਨ ਨਹੀਂ ਹੈਗਾ।
ਕਿ ਪਿੱਛੋਂ ਆਰਡਰ ਆਉਣ ਤੇ ਦੇਰੀ ਹੋ ਗਈ ਜਾਂ ਕੋਈ ਕਹਿੰਦੇ ਲਾੜਾ ਨਹੀਂ ਮਿਲਿਆ ਪਰ ਬਰਾਤ ਰੈਡੀ ਸੀਗੀ, ਬਸ ਲਾੜੇ ਨੂੰ ਲੱਭਣ ਚ?
ਨਹੀਂ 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 ਇਹਦੇ ਇਹ 'ਚ ਦੋ ਕਾਰਨ ਮੈਂ ਦੱਸਦਾ। ਕਾਰਨ ਕਿਉਂ ਪਾਰਟੀ ਸਾਡੀ ਜਦੋਂ ਚੋਣ ਘੋਸ਼ਿਤ ਹੁੰਦੀ ਹੈ ਉਸ ਤੋਂ ਬਾਅਦ ਕੈਂਡੀਡੇਟ ਘੋਸ਼ਿਤ ਕਰਦੀ ਹੈ, ਜਾਂ ਉਹ ਤੋਂ ਇੱਕ ਦਿਨ ਦੋ ਇੱਕ ਦੋ ਦਿਨ ਬਾਅਦ ਕਰ ਦਿੰਦੀ ਹੈ, ਜਾਂ ਇੱਕ ਅੱਧਾ ਦਿਨ ਪਹਿਲਾਂ ਕਰਦੀ ਹੈ।
ਜੀ। ਹੂੰ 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 ਹੂੰ
ਜਿਹੜੀਆਂ ਦੂਜੀਆਂ ਪਾਰਟੀਆਂ ਨੇ ਐਡੇ ਐਡਵਾਂਸ ਕੀਤੇ ਨੇ, ਖਾਸ ਕਰਕੇ ਝਾੜੂ ਤੇ ਕਾਂਗਰਸ ਵਾਲਿਆਂ ਨੇ, ਬੇਸਿਕਲ ਹੁਣ ਕੈਡਰ ਬੇਸ ਪਾਰਟੀਆਂ ਨਹੀਂ ਹੈਗੀਆਂ।
ਜੀ, ਠੀਕ ਹੈ ਜੀ।
ਉਹਨਾਂ ਨੂੰ ਤਾਂ ਲੋਕਾਂ ਨੂੰ ਆਪਣੇ ਨਾਲ ਜੋੜਨ ਵਾਸਤੇ ਸਮਾਂ ਚਾਹੀਦਾ, ਇਸ ਕਰਕੇ ਉਹਨਾਂ ਨੂੰ ਬੜਾ ਕੁਝ ਕਰਨ ਦੀ ਜ਼ਰੂਰਤ ਹੈ।
ਹੂੰ
BJP ਕੋਲ ਕੈਡਰ ਹੈ।
ਅੱਛਾ, ਇੰਨਾ ਹੌਸਲਾ ਲੈ ਕੇ।
ਅੱਗੇ ਕਾਂਗ ਅੱਗੇ ਅੱਗੇ ਕਾਂਗਰਸ ਕੋਲ ਚਾਰ ਦਾਣੇ ਪੱਲੇ ਹੁੰਦੇ ਸੀ, ਜਿਹੜੇ ਹੈਗੇ ਸੀ ਉਹ ਵੀ ਜਾਂਦੇ ਲੱਗੇ ਹੁਣ ਤਾਂ। ਹੁਣ ਕਾਂਗਰਸ ਵੀ ਕੋਈ ਕਾਰਜਕਰਤਾ ਦੀ ਪਾਰਟੀ ਥੋੜ੍ਹੀ ਹੈ, ਵਨ ਟਰੈਕ ਪਾਰਟੀ ਹੈ।
ਹੂੰ
ਦੋਨਾਂ ਪਾਰਟੀਆਂ ਦਾ ਤੁਸੀਂ ਹਾਲ ਸੁਣ ਲਓ, ਇੱਕ ਪਾਰਟੀ ਦਾ ਉਹਨੂੰ ਮੁੱਖ ਮੰਤਰੀ ਉਹਦਾ ਉਹਨੂੰ ਹਰਾਉਣਾ ਚਾਹੁੰਦਾ, ਦੂਜੀ ਪਾਰਟੀ ਦਾ ਉਹਦਾ ਪ੍ਰਧਾਨ ਉਹਨੂੰ ਹਰਾਉਣਾ ਚਾਹੁੰਦਾ।
ਹੂੰ
ਹੁਣ ਦੱਸੋ ਕਿੱਥੇ ਰਹਿ ਗਿਆ?
ਆਪਸ ਦੇ ਵਿੱਚ ਕਾਟੋ ਕਲੇਸ਼ ਚੱਲ ਰਿਹਾ।
ਮੈਂ ਬੜਾ ਤੁਹਾਡੇ ਕੈਮਰੇ ਅੱਗੇ ਕਹਿ ਰਿਹਾ ਮੈਂ ਕਿ ਇੱਕ ਪਾਰਟੀ ਦਾ ਮੁੱਖ ਮੰਤਰੀ ਆਪਣੇ ਕੈਂਡੀਡੇਟ ਨੂੰ ਹਰਾਉਣਾ ਚਾਹੁੰਦਾ, ਦੂਜੀ ਪਾਰਟੀ ਦਾ ਉਹਦਾ ਸੂਬਾ ਪ੍ਰਧਾਨ ਹੀ ਉਹਨੂੰ ਹਰਾਉਣਾ ਚਾਹੁੰਦਾ,
ਜੀ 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 ਹੂੰ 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 ਹੂੰ
ਤੇ ਫਿਰ ਕਿੱਥੇ ਕੈਡਰ ਰਹਿ ਗਿਆ? ਕੁਝ ਨਹੀਂ ਹੈਗਾ।
ਅੱਛਾ, ਗੱਲਾਂ ਇਹ ਵੀ ਚੱਲ ਰਹੀਆਂ ਨੇ, ਤੁਸੀਂ ਕਿਹਾ, ਕਹਿੰਦੇ ਕਿ ਲੇਟ ਐਲਾਨ ਦਾ ਇਹ ਵੀ ਹੈ ਕਿਤੇ ਨਾ ਕਿਤੇ ਕਿ ਭਾਜਪਾ ਆਸ਼ੂ ਜੀ ਨੂੰ ਸਪੋਰਟ ਕਰ ਰਹੀ ਹੈ ਕਿ ਅਸੀਂ ਲੇਟ ਐਲਾਨ ਦਾਂਗੇ ਤਾਂ ਕਿਤੇ ਨਾ ਕਿਤੇ ਜਿਹੜਾ ਹੈ ਇਹੀ ਸਿਗਨਲ ਜਾਊਗਾ ਕਿ ਵੀ ਆਸ਼ੂ ਹੈਗੇ ਤਗੜੇ ਦਾਅਵੇਦਾਰ।
ਤੁਸੀਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਤੇਈ ਤਰੀਕ ਨੂੰ ਆਣੇ ਜਦੋਂ ਭਾਜਪਾ ਜਿੱਤ ਕੇ ਆਊਗੀ।
ਅੱਛਾ ਜੀ, ਅੱਛਾ ਹੈ ਜੀ। ਕੀ ਲੱਗਦਾ ਕਿ ਵੋਟ ਪਰਸੈਂਟੇਜ ਕੀ ਰਹਿ ਸਕਦੀ ਹੈ?
ਹੈ ਨਹੀਂ, ਮੈਨੂੰ ਪਰਸੈਂਟੇਜ, ਮੈਂ ਦੇਸੀ ਬੰਦਾ ਯਾਰ, ਮੈਨੂੰ ਪਰਸੈਂਟੇਜ ਦਾ ਨਹੀਂ ਪਤਾ ਮਿੱਕੀ ਜੀ।
ਅੱਛਾ ਜੀ ਜੀ।
ਮੈਂ ਤਾਂ ਮੈਨੂੰ ਇੰਨਾ ਪਤਾ ਮੈਂ ਜਿੱਤ ਰਿਹਾ, ਚੰਗੇ ਮਾਰਜਨ ਤੇ ਜਿੱਤ ਰਿਹਾ।
ਅੱਛਾ, ਇਹ ਹੈ।
ਹੁਣ ਕਿੰਨੀ ਵੋਟ ਪੈਣੀ ਹੈ, ਕਿੰਨੀ ਪਰਸੈਂਟੇਜ ਹੋਣੀ ਹੈ, ਇਹ ਤਾਂ ਇਹ ਤਾਂ ਕੋਈ ਜੋਸ਼ੀ ਦੱਸ ਸਕਦਾ, ਮੈਂ ਜੋਸ਼ੀ ਤਾਂ ਹੈ ਨਹੀਂ।
ਜੀ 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 ਜੀ
ਮੈਨੂੰ ਲੋਕਾਂ ਦਾ ਜਿਹੜਾ ਪਿਆਰ ਮਿਲ ਰਿਹਾ ਉਹ ਮੇਰੇ ਮਨ ਤੋਂ ਇੱਥੇ ਗਵਾਹੀ ਦਿੰਦਾ ਹੈ।
ਹੂੰ
ਜਦੋਂ ਤੁਹਾਨੂੰ ਲੋਕ ਨਾ ਐਦਾਂ ਬਾਂਹ ਫੜ ਕੇ ਕੰਨ 'ਚ ਕੁਝ ਕਹਿਣ, ਔਰ ਇੱਕ ਨਹੀਂ, ਜੇ ਤੁਸੀਂ ਸੌ ਨੂੰ ਮਿਲਦੇ ਹੋਣ ਤੇ ਅੱਸੀ ਤੁਹਾਨੂੰ ਕਹਿਣ, ਫਿਰ ਤੁਹਾਨੂੰ ਲੋਕਤੰਤਰ, ਫਿਰ ਤੁਹਾਨੂੰ ਪਤਾ
ਜੀ ਹੂੰ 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 ਤੇ ਪਤਾ ਲੱਗ ਜਾਂਦਾ ਕਿ ਹਾਂ ਬਈ ਤੇਈ ਤਰੀਕ ਨੂੰ ਤੁਸੀਂ ਕਈ ਹਜ਼ਾਰ ਲੱਡੂਆਂ ਦੇ ਆਰਡਰ ਦੇਣ ਆਣੇ ਹੋ।
ਨਹੀਂ। ਲੱਡੂ ਲੁੱਡੂ ਤਾਂ ਮੈਂ ਦੇਖੋ, ਮੈਂ ਕੋਈ ਨਾ ਤਾਂ ਜੋਸ਼ੀ ਹਾਂ, ਨਾ ਮੈਨੂੰ ਭਵਿੱਖਬਾਣੀ ਕਰਨੀ ਆਉਂਦੀ ਹੈ।
ਜੀ। ਹੂੰ
ਮੈਂ ਤਾਂ ਤੁਹਾਨੂੰ ਪ੍ਰਤੱਖ ਦੀ ਗੱਲ ਦੱਸ ਰਿਹਾ ਕਿ ਲੋਕ ਮੈਨੂੰ ਪਿਆਰ ਸਤਿਕਾਰ ਦੇ ਰਹੇ ਨੇ ਇਸ ਹਲਕੇ ਦੇ, ਔਰ ਸਾਡਾ ਵਰਕਰ ਪਾਰਟੀ ਦਾ ਇਕਜੁੱਟ ਹੋ ਕੇ ਕਾਰਿਆਕਰਤਾ ਲੱਗਿਆ ਹੋਇਆ। ਮੇਰੀ ਤਾਕਤ ਤਾਂ ਉਹੀ ਹੈ।
ਕੀ ਤੁਹਾਨੂੰ ਲੱਗਦਾ ਹੈ, ਕਿਉਂਕਿ ਲਾਸਟ ਟਾਈਮ ਜਿਹੜੇ ਵੋਟ ਪਰਸੈਂਟੇਜ ਸੀਗੀ ਪੰਤਾਲੀ ਹਜ਼ਾਰ ਕਰੀਬ, ਤੇ ਹੁਣ ਇਹ ਜਿਹੜੀ ਜਿਮਨੀ ਚੋਣਾਂ ਆ ਗਈਆਂ ਨੇ, ਇਸ ਦੇ ਵਿੱਚ ਪਾਰਟੀ ਨੇ ਕਿਤੇ ਨਾ ਕਿਤੇ ਗਰੋਥ ਕੀਤੀ ਹੈ? ਕਿਉਂਕਿ ਲਗਾਤਾਰ ਪਹਿਲਾਂ ਵੀ ਵਿਰੋਧ ਭਾਜਪਾ ਦੇ ਨਾਮ ਤੋਂ ਕਹਿ ਲਓ ਜਾਂ ਕੇਂਦਰ ਦੇ ਨਾਮ ਤੋਂ ਹੁੰਦਾ ਰਿਹਾ।
ਨਹੀਂ, ਸੌ ਪਰਸੈਂਟ ਗਰੋਥ ਕਰਾਂਗੇ ਜੀ, ਪਹਿਲਾਂ ਨਾਲੋਂ ਜ਼ਿਆਦਾ ਕਰਾਂਗੇ।
ਇਹ ਦਿਖ ਰਿਹਾ ਸਰ ਤੁਹਾਨੂੰ ਫੀਲਡ ਦੇ ਵਿੱਚ ਜਾ ਕੇ?
ਬਿਲਕੁਲ ਦਿਖ ਰਿਹਾ, ਬਿਲਕੁਲ ਦਿਖ ਰਿਹਾ।
ਤੇ ਬਾਕੀ ਜਿਹੜੀ ਲੀਡਰਸ਼ਿਪ ਹੈ, ਕਿਉਂਕਿ ਬਿੱਟੂ ਸਾਹਿਬ ਵੀ ਮੈਂ ਦੇਖ ਰਿਹਾ ਕਿ ਨਾਲ ਖੜੇ ਹੋਏ ਨੇ, ਬਾਕੀ ਜਿਹੜੀ ਲੀਡਰਸ਼ਿਪ ਹੈ ਉਹ ਵੀ ਹੈ, ਪਰ ਜਿਹੜੇ ਹਾਲਾਤ ਜਿਹੜੇ ਕਹਿੰਦੇ ਨੇ ਕੁਛ ਨਾ ਕੁਛ ਪਤਾ ਹੀ ਲੱਗ ਜਾਂਦਾ ਲੀਡਰ ਨੂੰ। ਬਾਕੀ ਬਾਕੀ ਆ ਕੇ ਲਈ ਵੀ ਕਹਿੰਦੇ ਨੇ ਲੋਕ ਕਿ ਸਰ ਇਦਾਂ ਦਾ ਮਾਹੌਲ ਹੈ, ਸਾਨੂੰ ਇੱਥੇ ਕੋਈ ਕੰਮ ਕਰਨ ਦੀ ਲੋੜ ਹੈ। ਕਿਹੜੇ ਕੰਮ ਸਰ ਜਿਹੜੇ ਤਿੰਨ ਨੇ ਜਿੱਤਣ ਤੋਂ ਬਾਅਦ ਸਭ ਤੋਂ ਪਹਿਲਾਂ ਤੁਸੀਂ ਉਹਨਾਂ ਤੇ ਕਰੋਗੇ ਅਮਲ?
ਦੇਖੋ, ਇਹ ਜਿਮਨੀ ਚੋਣ ਜਿਹੜੀ ਹੈ ਉਹ ਪੰਜਾਬ ਦਾ ਸੁਨਹਿਰਾ ਭਵਿੱਖ ਤੈਅ ਕਰਨ ਵਾਲੀ ਜਿਮਨੀ ਚੋਣ ਹੈ।
ਜੀ ਹੂੰ
ਅਗਰ ਲੋਕ ਭਾਜਪਾ ਤੇ ਭਰੋਸਾ ਕਰਨਗੇ ਤੇ ਦੋ ਹਜ਼ਾਰ ਸਤਾਈ ਚ ਭਾਜਪਾ ਦੀ ਸਰਕਾਰ ਬਣਾਉਣ ਵਾਸਤੇ ਇਹ ਵੋਟ ਕਰਨੀ ਉਹਨਾਂ ਨੇ।
ਹੂੰ
ਇਹਦਾ ਨੀਂਹ ਪੱਥਰ ਹੁਣ ਰੱਖਣਗੇ ਦੋ ਹਜ਼ਾਰ ਪੱਚੀ ਚ।
ਅੱਛਾ, ਲੋਕ ਤੁਸੀਂ ਇਹਨੂੰ ਇਦਾਂ ਲੈ ਰਹੇ ਹੋ ਕਿ ਜੇ ਇਹਦੇ ਵਿੱਚ ਭਾਜਪਾ ਕਿਤੇ ਨਾ ਕਿਤੇ ਸਟਰੋਂਗ ਹੁੰਦੀ ਹੈ ਤਾਂ ਸਤਾਈ ਦੇ ਵਿੱਚ ਇੱਕ ਵਧੀਆ ਮਾਰਜਨ ਹੋ ਸਕਦਾ ਆਪਣਾ।
ਬਿਲਕੁਲ।
ਇਹ ਸਰ, ਮੈਂ ਜਿਹੜੇ ਬੀਤੇ ਦਿਨੀ ਫਿਰੋਜ਼ਪੁਰ ਰੋਡ ਦੇ ਉੱਤੇ ਦੇਖਿਆ ਕਿ ਬਹੁਤ ਭੀੜਾਂ ਲੱਗੀਆਂ, ਕਈ ਲੋਕਾਂ ਨੇ ਆਵਾਜ਼ ਵੀ ਚੁੱਕੀ। ਮੈਂ ਅਕਾਲੀ ਦਲ ਦੀ ਗੱਲ ਕਰ ਰਿਹਾ ਕਿ ਪੰਜਾਬ ਸਰਕਾਰ ਕੁਝ ਜ਼ਮੀਨਾਂ ਐਕਵਾਇਰ ਕਰ ਰਹੀ ਹੈ ਤੇ ਉਹਦੇ ਕਹਿੰਦੇ ਜ਼ਮੀਨਾਂ ਦੇ ਬਦਲੇ ਪੈਸੇ ਦੀ ਬਜਾਏ ਉਹ ਜ਼ਮੀਨ ਹੀ ਦੇ ਰਹੇ ਨੇ।
ਨਹੀਂ, ਇਸ ਤਰ੍ਹਾਂ
ਤੁਹਾਡਾ ਕੀ ਇਹਦੇ ਉੱਤੇ ਰਿਐਕਸ਼ਨ ਹੈ? ਕਿਉਂਕਿ ਅਕਾਲੀ ਦਲ ਨੇ ਤਾਂ ਉੱਥੇ ਇਹਦੇ ਉੱਤੇ ਪ੍ਰਦਰਸ਼ਨ ਕਰਕੇ ਦੱਸਤਾ ਰਿਐਕਸ਼ਨ।
ਮੈਂ ਦੱਸਦਾ, ਮੈਂ ਮੈਂ ਦੱਸਦਾ, BJP ਦਾ ਵੀ ਸਟੈਂਡ ਬੜਾ ਕਲੀਅਰ ਹੈ ਕਿ ਲੁਧਿਆਣੇ ਦੇ ਆਲੇ ਦੁਆਲੇ ਚੌਵੀ ਹਜ਼ਾਰ ਏਕੜ ਜਗ੍ਹਾ ਦੀ ਜ਼ਰੂਰਤ ਹੀ ਨਹੀਂ ਹੈਗੀ।
ਜੀ। ਅੱਛਾ ਜੀ।
ਚੌਵੀ ਹਜ਼ਾਰ ਏਕੜ 'ਚ ਤਾਂ ਲੁਧਿਆਣਾ ਨੇ ਵਸਿਆ ਹੋਇਆ,
ਹੂੰ
ਜਗ੍ਹਾ ਦੇ ਕੇ ਕਰਨਾ ਕੀ ਹੈ? ਇਹ ਤਾਂ ਇਹਦੇ ਪਿੱਛੇ ਬੂ ਆਉਂਦੀ ਹੈ ਬੜੇ ਵੱਡੇ ਘੁਟਾਲੇ ਦੀ, ਮੈਂ ਦੱਸ ਰਿਹਾ।
ਜੀ।
ਦਿੱਲੀ ਦੇ ਵਪਾਰੀ ਇਕੱਠੇ ਹੋਏ ਹੋਏ ਨੇ ਔਰ ਉਹਨਾਂ ਨੇ ਕੋਈ ਵੱਡਾ ਘੁਟਾਲੇ ਨੂੰ ਅੰਜਾਮ ਦੇਣਾ ਇਹਦੇ ਮਾਧਿਅਮ ਦੇ ਨਾਲ, ਚੌਵੀ ਹਜ਼ਾਰ ਏਕੜ ਜਗ੍ਹਾ ਖਰੀਦ ਕੇ।
ਹੂੰ
ਮੈਨੂੰ ਦੱਸੋ, ਰਿਸ਼ੀ ਨਗਰ ਦੋ ਸੌ ਛਪੰਜਾ ਏਕੜ 'ਚ ਵਸਿਆ, ਉਹਨੂੰ ਵਸਣ 'ਚ ਦਸ ਸਾਲ ਲੱਗ ਗਏ, ਤੇ ਚੌਵੀ ਹਜ਼ਾਰ ਏਕੜ ਕਦੋਂ ਤੱਕ ਵਸਿਆ?
ਜੀ, ਹੂੰ
ਸੌ ਸਾਲ ਲੱਗ ਜਾਣਗੇ। ਫਿਰ ਵੀ ਇੰਨੀ ਪੋਪੂਲੇਸ਼ਨ ਜਦੋਂ ਵਧੂਗੀ ਫਿਰ ਉਹਦੇ ਜਗ੍ਹਾ ਵਿਕਣੀਆਂ।
ਪਰ ਉਹ ਕਹਿੰਦੇ ਵਧੀਆ ਵਾ ਕਿ ਪਹਿਲਾਂ ਲੋਕਾਂ ਦੇ ਖਾਤੇ 'ਚ ਪਤਾ ਨਹੀਂ ਆਉਂਦੇ ਸੀ ਪੈਸੇ, ਨਹੀਂ ਆਉਂਦੇ ਸੀ, ਜ਼ਮੀਨਾਂ ਬਦਲੇ ਜ਼ਮੀਨ ਲੈ ਲੈਣਗੇ, ਰਹਿਣ ਦੀ ਵੀ ਮਿਲ ਜੂਗੀ ਤੇ ਕਿਤੇ ਨਾ ਕਿਤੇ ਬੱਲੇ ਬੱਲੇ ਹੋ ਜਾਣਗੇ ਕਿਤੇ ਕਿਸਾਨ।
ਕੀ ਕਿਸ ਤਰ੍ਹਾਂ ਬੱਲੇ ਬੱਲੇ ਹੋਣੀ ਹੈ? ਮੈਨੂੰ ਸਮਝ ਨਹੀਂ ਆਈ ਗੱਲ ਤੁਹਾਡੀ। ਕਿਸਾਨ ਜਿਹੜਾ ਹੈਗਾ, ਜਿਹਦੀ ਤਾਂ ਜ਼ਮੀਨ ਪਿੱਛੇ ਵਾਲੀ ਹੈ, ਭਾਅ ਤੋਂ ਜ਼ਿਆਦਾ ਮਿਲ ਰਿਹਾ ਉਹਨੂੰ ਭਾਅ, ਉਹ ਤਾਂ ਖੁਸ਼ ਹੈ, ਤੇ ਜਿਹੜਾ ਜ਼ਮੀਨ ਮੂਹਰੇ ਹੈ, ਜਿਹਦੀ ਜ਼ਮੀਨ ਦੀ ਵੈਲਿਊ ਜ਼ਿਆਦਾ ਹੈ, ਉਹਨੂੰ ਘੱਟ ਮਿਲ ਰਹੀ ਹੈ, ਔਰ ਵਿਚਾਰਾ ਨਿਰਾਸ਼ ਹੈ।
ਹੂੰ
ਔਰ ਕਿਸਾਨ ਜ਼ਮੀਨ ਜਲਦੀ ਜਲਦੀ ਵੇਚਦਾ ਨਹੀਂ ਹੁੰਦਾ, ਇਹ ਵੀ ਤੁਹਾਨੂੰ ਦੱਸ ਰਿਹਾ ਮੈਂ ਗੱਲ। ਕਿਸਾਨ ਜ਼ਮੀਨ ਤਾਂ ਕਿਸਾਨ ਦੀ ਮਾਂ ਹੁੰਦੀ ਹੈ, ਉਹਦੇ ਕੋਲ ਉਹਦੀ ਮਾਂ ਹੀ ਚਲੀ ਗਈ ਤੇ ਫਿਰ ਕੀ ਕਰੂਗਾ ਵਿਚਾਰਾ?
ਕਿਸਾਨਾਂ ਤੋਂ ਬਾਅਦ ਜੀ ਹੂੰ
ਮੈਂ ਕਹਿੰਦਾ ਜ਼ਰੂਰਤ ਹੈ ਜਿੰਨੀ ਉਹ ਕੱਟੇ ਪੰਜਾਬ ਸਰਕਾਰ ਨਾ, ਪੰਜ ਸੌ ਏਕੜ ਕੱਟ ਲਵੇ, ਛੇ ਸੌ ਏਕੜ ਕੱਟ ਲਵੇ, ਉਹਦੇ ਤੇ ਕੱਟੇ, ਲੁਧਿਆਣੇ ਦੇ ਲੋਕਾਂ ਨੂੰ ਆਮੰਤਰਿਤ ਕਰੇ ਤੇ ਵਸਾਵੇ। ਜਿਹੜੇ ਪੁਰਾਣੇ ਕੱਟੇ ਹੋਏ ਨੇ ਹੁਣ ਤੱਕ ਨਹੀਂ ਵਸੇ, ਦੱਸੋ ਕਿੱਥੇ ਵਸੇ ਆ?
ਹੂੰ
ਲੁਧਿਆਣਾ, ਪੰਜਾਬ, ਹਰਿਆਣੇ 'ਚ ਤਾਂ ਦੇਖੋ ਜਿੰਨੇ ਹੁੱਡਾ ਸਟੇਟ ਹੈ,
ਜੀ,
ਹਰਿਆਣਾ ਅਰਬਨ ਡਿਵੈਲਪਮੈਂਟ ਅਥਾਰਟੀ ਨੇ ਜਿੰਨੇ ਕੱਟੀਆਂ, ਸਾਰੀਆਂ ਡਿਵੈਲਪ ਹੋ ਗਈਆਂ, ਸਾਰੀਆਂ ਡਿਵੈਲਪ ਹੋ ਗਈਆਂ।
ਇਹ ਕਿਤੇ ਨਾ ਕਿਤੇ ਤੁਹਾਨੂੰ ਇਹਦੇ ਤੇ ਵੀ ਵੱਡਾ ਇੱਕ ਸਕੈਮ ਨਜ਼ਰ ਆ ਰਿਹਾ।
ਸੌ ਪਰਸੈਂਟ ਹੋਣਾ, ਇਹ ਸਭ ਅੰਦਰ ਜਾਣਗੇ ਅਗਲੀ ਸਰਕਾਰ ਬਣਨ ਤੋਂ ਬਾਅਦ।
ਅੱਛਾ ਜੀ। ਹੁਣ ਵੀ ਕਿਤੇ ਨਾ ਕਿਤੇ ਹੁਣ ਕਹਿੰਦੇ ਕਿ ਵਿੱਚ ਆਸ਼ੂ ਜੀ ਦਾ ਵੀ ਕੁਝ ਰੌਲਾ ਪਿਆ ਸੀ ਹੁਣੀ ਕਿ ਉਹ ਇੱਕ ਬੰਦੇ ਨੇ ਕੋਈ ਕੇਸ ਕੀਤਾ, ਫਿਰ ਉਹ ਵੀ ਆਪ ਸਸਪੈਂਡ ਹੋ ਗਿਆ।
ਹਾਂ,
ਇਹ ਕੀ ਲੱਗਦਾ ਹੈ, ਕੁਝ ਪਬਲਿਸਿਟੀ ਸਟੰਟ ਹੋ ਸਕਦਾ ਹੈ?
ਦੇਖੋ ਇਸ ਤਰ੍ਹਾਂ ਹੈਗਾ, ਆਸ਼ੂ ਜੀ ਜਿਹੜੇ ਨੇ, ਨਹੀਂ ਨਹੀਂ ਉਹ ਉਹਨਾਂ ਦੀ ਆਪਸ ਹੁਣ ਵੀ ਭਾਈਵਾਲੀ ਹੈ, ਹੁਣ ਵੀ ਭਾਈਵਾਲੀ ਹੈ ਉਹਨਾਂ ਦੀ ਆਪਸ ਜਿਹੜੇ ਦੋ ਕੈਂਡੀਡੇਟ ਹੈ।
ਚੰਗੇ ਦੋਸਤ ਰਹੇ ਨੇ ਸਰ, ਸੁਣਨ ਚਾਹੁੰਦਾ ਤੁਹਾਡੇ। ਅੱਛਾ ਜੀ। ਆਪਣੀ ਜੀ।
ਪਰ ਚਲੋ ਆਪਾਂ ਨੂੰ ਕੀ ਆ, ਭਾਈਵਾਲੀ ਕੋਈ ਵੀ ਬਣ ਸਕਦੇ ਆ, ਭਾਈਵਾਲ ਕਿਹੜਾ ਇਲੈਕਸ਼ਨ ਨਹੀਂ ਲੱਗਦਾ ਲੜ ਸਕਦੇ, ਅਲੱਗ-ਅਲੱਗ ਪਾਰਟੀਆਂ ਤੋਂ ਲੜ ਰਹੇ ਨੇ।
ਹੂੰ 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 ਹੂੰ
ਪਰ ਪਿਛਲੇ ਜਿਹੜੇ ਉਹਨਾਂ ਦੇ ਮੰਤਰੀ ਮੰਤਰੀ ਹੁੰਦਿਆਂ ਹੋਇਆ ਜਿਹੜਾ ਕਾਰਜਕਾਲ ਹੈ ਨਾ, ਉਹ ਬੜਾ ਦੁਰਭਾਗਪੂਰਨ ਰਿਹਾ, ਉਹਦਾ ਜਵਾਬ ਲੋਕਾਂ ਨੂੰ ਦੇਣਾ ਪਊਗਾ।
ਹਾਂ ਹਾਂ ਹਾਂ। ਅੱਛਾ, ਮੈਂ ਸਰ ਤੁਹਾਡਾ ਮੈਨੂੰ ਪਤਾ ਤੁਸੀਂ ਅੱਗੇ ਮੀਟਿੰਗ ਤੇ ਵੀ ਜਾਣਾ ਹੈ।
ਲੁਧਿਆਣਾ ਇੰਡਸਟਰੀਅਲ ਏਰੀਆ ਜਾਣਿਆ ਜਾਂਦਾ ਸਰ। ਬੀਤੇ ਕੁਝ ਸਾਲਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਲਗਾਤਾਰ ਫਿਰੌਤੀਆਂ, ਲਗਾਤਾਰ ਕਤਲ ਦੀ ਖਬਰਾਂ ਆ ਰਹੀਆਂ ਨੇ। ਇਹਨਾਂ ਦੇ ਲਈ ਸਰ ਕੀ ਕਰੋਗੇ, ਜਿਹੜੇ ਵਪਾਰੀ ਨੇ ਸਾਡੇ ਟ੍ਰੇਡ ਕਰਦੇ ਨੇ?
ਸਭ ਤੋਂ ਪਹਿਲਾ ਕੰਮ ਇਹੀ ਕਰਨਾ ਹੈ, ਜਿੱਦਣ BJP ਦੀ ਸਰਕਾਰ ਬਣੀ, ਸਭ ਤੋਂ ਪਹਿਲਾਂ ਲਾਅ ਐਂਡ ਆਰਡਰ ਠੀਕ ਕਰਨਾ ਹੈ ਪੰਜਾਬ ਦਾ, ਪੰਜਾਬ ਦੇ ਲੋਕਾਂ 'ਚ ਵਿਸ਼ਵਾਸ ਪੈਦਾ ਕਰਨਾ ਹੈ BJP ਦੇ ਪ੍ਰਤੀ।
ਜੀ। ਹੂੰ ਕਿਉਂਕਿ ਲੋਕਾਂ ਦੇ ਅੰਦਰ ਖੌਫ ਆ ਸਰ।
ਸਭ ਤੋਂ ਪਹਿਲਾਂ ਮੈਂ ਤਾਂ ਕਹਿੰਦਾ ਕੰਮ ਇਹੀ ਕਰਨਾ ਸੀ। ਆ ਜਿੰਨੇ ਵੀ ਲੰਗੜ ਸ਼ੰਗੜ ਇੱਥੇ ਇਹਨਾਂ ਨੇ ਪੰਜਾਬ 'ਚ ਗੰਦ ਪਾਇਆ, ਸਭ ਠੀਕ ਕਰਾਂਗੇ।
ਲੋਕ ਅਕਸਰ ਹੁਣ ਜੇ ਰਿਵਿਊ ਲਈਏ ਤੇ ਕਹਿੰਦੇ ਕਿਤੇ ਨਾ ਕਿਤੇ ਜੇ, ਕਿਉਂਕਿ ਇੱਥੇ ਸਾਰੇ ਪ੍ਰਵਾਸ ਵੀ ਕਰਦੇ ਨੇ ਲੋਕ, ਕਹਿੰਦੇ ਕਿ ਯੋਗੀ ਦੀ ਸਰਕਾਰ ਆ ਜਾਵੇ, ਉਦਾਂ ਦਾ ਹੋ ਜਾਵੇ ਤੇ ਬੁਲਡੋਜ਼ਰ ਚਲਾ ਦੇਣੇ ਆ।
ਨਹੀਂ ਨਹੀਂ, ਦੇਖੋ, ਯੋਗੀ ਜੀ ਦਾ ਆਪਣਾ ਇੱਕ ਸਟਾਈਲ ਸੀ।
ਹੂੰ ਕਹਿੰਦੇ ਉਹ ਫਾਰਮੈਟ ਕਹਿੰਦੇ ਜੇ ਕਿਤੇ ਪੰਜਾਬ 'ਚ ਲਾਗੂ ਹੋ ਜੇ।
ਉਹ ਸੂਬਾ ਨਹੀਂ ਨਹੀਂ, ਫਾਰਮੈਟ ਦੀ ਗੱਲ ਦੇਖੋ, ਜਿਸ ਢੰਗ ਨਾਲ ਵੀ ਸੂਤ ਕਰਨੇ ਉੱਦਾਂ ਕਰਾਂਗੇ, ਗੱਲ ਖਤਮ ਹੋ ਗਈ।
ਜੀ। ਅੱਛਾ, ਸਾਮ ਦਾਮ ਦੰਡ ਭੇਦ।
ਸਾਡਾ ਸਾਡੀ ਸਾਡੀ ਕਮਿਟਮੈਂਟ ਹੈ ਪੰਜਾਬ ਦੇ ਲੋਕਾਂ ਨਾਲ ਨਵਾਂ ਪੰਜਾਬ ਬਣਾਉਣ ਦੀ। ਸਾਡਾ ਨਾਰਾ ਹੈ, ਨਾਰਾ ਨਹੀਂ ਕਮਿਟਮੈਂਟ ਹੈ, ਨਵਾਂ ਪੰਜਾਬ ਭਾਜਪਾ ਦੇ ਨਾਲ। ਭਾਜਪਾ ਹੀ ਨਵਾਂ ਪੰਜਾਬ ਬਣਾ ਸਕਦੀ ਹੈ, ਬਾਕੀ ਤਾਂ ਸਭ ਦੇਖ ਲਈਆਂ ਪਾਰਟੀਆਂ।
ਸਰ, ਤੁਸੀਂ ਕਿਹਾ ਕਿ ਨਵਾਂ ਪੰਜਾਬ ਬਣਾ ਸਕਦੀ ਭਾਜਪਾ, ਇੱਕ ਨਸ਼ਾ ਮੁਕਤ ਪੰਜਾਬ ਦੀ ਵੀ ਗੱਲ ਚੱਲਦੀ ਹੈ ਤੇ ਲੋਕਾਂ ਦੇ ਘਰ ਵੀ ਢਾਏ ਜਾ ਰਹੇ ਆ।
ਉਹ ਵੀ ਕਰਨਾ ਹੈ। ਦੇਖੋ, ਨਸ਼ਾ ਮੁਕਤ ਕਰਨਾ ਹੈ, ਭ੍ਰਸ਼ਟਾਚਾਰ ਮੁਕਤ ਕਰਨਾ ਹੈ, ਠੀਕ ਹੈ, ਰੇਤਾ ਸਸਤਾ ਕਰਨਾ ਹੈ, ਇਹ ਸਭ ਕੰਮ ਕਰ ਰਹੇ ਹਾਂ ਅਸੀਂ।
ਹਾਂਜੀ। ਪਿੱਛੋਂ ਸਰ ਇੰਨਾ ਹੁੰਦਾ ਹੈ ਕਿ ਕਈ ਵਾਰੀ ਜਿਹੜੀ ਸਟੇਟ ਦੀ ਗਵਰਨਮੈਂਟ ਹੋਰ ਹੁੰਦੀ ਹੈ ਤੇ ਸੈਂਟਰ ਦੀ ਹੋਰ ਹੁੰਦੀ ਹੈ।
ਨਹੀਂ
ਤੁਹਾਨੂੰ ਲੱਗਦਾ ਕਿ ਜੇ ਤੁਸੀਂ ਵੀ ਇੱਥੇ ਦੀ ਕਰ ਲਓਗੇ ਤਾਂ ਉਹ ਕਹਿੰਦੇ ਕਿ ਕਿਤੇ ਨਾ ਕਿਤੇ ਇੱਕ ਰਸਤਾ ਸਾਫ਼ ਹੋ ਜਾਂਦਾ ਹੈ?
ਨਹੀਂ ਨਹੀਂ, ਦੇਖੋ, ਬੜੀ ਕਲੀਅਰ ਗੱਲ ਹੈ ਕਿ ਜਦੋਂ ਤੁਹਾਡੀ ਮਨੋਵ੍ਰਿੱਤੀ ਹੈ ਨਾ ਕੁਝ ਕੰਮ ਕਰਨ ਦੀ, ਉਹ ਸਾਰਾ ਕੁਝ ਹੁੰਦਾ, ਸਰਕਾਰਾਂ ਕਰ ਦਿੰਦੀਆਂ ਨੇ।
ਹੂੰ ਜੀ
ਜੇ ਮਨੋਵ੍ਰਿੱਤੀ ਨਹੀਂ, ਫਿਰ ਖਾਨਾ ਪੂਰਤੀ ਕਰਨੀ ਹੈ, ਕੇਵਲ ਰਾਜਨੀਤੀ ਕਰਨੀ ਹੈ, ਤੇ ਜਿਹਦੇ ਮਰਜ਼ੀ ਘਰ ਚ ਆਈ ਜਾਣ। ਹੁਣ ਤੱਕ ਕਿਹੜਾ ਨਸ਼ਾ ਖਤਮ ਹੋ ਗਿਆ?
ਜੀ, ਮੈਂ ਉਹੀ ਕਹਿ ਰਿਹਾ ਸੀ ਕਿ ਜੇ ਉਹ ਘਰ ਢਾਣ ਤੋਂ ਬਾਅਦ ਵੀ ਹਲੇ ਤੱਕ ਨਹੀਂ ਹੋਇਆ ਤੇ
ਉਹ ਮਗਰ ਬੜੇ ਮੱਛੀਆਂ ਪੁੜੀਆਂ ਵਾਲੇ ਫੜੇ ਨੇ ਉਹਨਾਂ ਨੇ, ਪੁੜੀਆਂ ਵਾਲੇ ਆਇਡੈਂਟੀਫਾਈ ਕਰਕੇ ਉਹਨਾਂ ਦੇ ਘੱਟ ਆ ਰਹੇ ਨੇ।
ਜੀ।
ਜਿਹੜੇ ਮਗਰ ਬੜੇ ਮਗਰਮੱਛ ਹੈ, ਪੈਕਟ ਡੱਬੇ ਵੇਚਦੇ ਨੇ, ਉਹ ਥੋੜੀ ਕੀਤਾ ਉਹਨਾਂ ਨੇ। ਨੋ,
ਸਰ, ਮੈਂ ਜ਼ਿਆਦਾ ਟਾਈਮ ਨਹੀਂ ਲਊਂਗਾ। ਸਾਡੇ ਦਰਸ਼ਕ ਦੇਖ ਰਹੇ ਨੇ, ਇਹ ਪੂਰਾ ਪੰਜਾਬ ਹੀ ਨਹੀਂ ਪੂਰਾ ਭਾਰਤ ਦੇਖ ਰਿਹਾ ਸਰ। ਕੋਈ ਅਜਿਹੇ ਤਿੰਨ ਕੰਮ ਜਿਸ ਨੂੰ ਦੱਸ ਕੇ ਲੋਕ ਸੋਚਣ ਕਿ ਨਹੀਂ, this is the right candidate, Jeevan Gupta is the right candidate, ਅਸੀਂ ਇਹਨਾਂ ਨੂੰ ਵੋਟ ਪਾਵਾਂਗੇ। ਕੋਈ ਤਿੰਨ ਕੰਮ।
ਨਹੀਂ ਨਹੀਂ, ਐਸਾ ਹੈ, ਸਭ ਤੋਂ ਵੱਡੀ ਪ੍ਰਾਇੋਰਟੀ ਕਿ ਮੌਜੂਦਾ ਸਰਕਾਰ ਦੇ ਜੰਜਾਲ ਚੋਂ ਪੰਜਾਬ ਨੂੰ ਬਾਹਰ ਕੱਢਣਾ, ਪਹਿਲਾ ਕੰਮ ਤਾਂ ਇਹ ਹੈ।
ਜੀ।
ਦੂਜਾ ਕੰਮ, ਭਾਜਪਾ ਦੀ ਦੋ ਹਜ਼ਾਰ ਸਤਾਈ 'ਚ ਸਰਕਾਰ ਬਣੇ। ਤੀਜਾ ਕੰਮ, ਜਿੰਨੀਆਂ ਕਮਿਟਮੈਂਟਾਂ ਅਸੀਂ ਪੂਰੀਆਂ ਕੀਤੀਆਂ, ਜਦੋਂ ਭਾਜਪਾ ਦੀ ਸਰਕਾਰ ਬਣ ਜੂਗੀ ਉਹਨੂੰ ਹੂਬਹੂ ਲਾਗੂ ਕਰੀਏ। ਉਹ ਕਹਿੰਦੇ ਨੇ ਨਾ, ਮੋਦੀ ਜੀ ਦੀ ਗਰੰਟੀ ਯਾਨੀ ਗਰੰਟੀ ਪੂਰੀ ਹੋਣ ਦੀ ਗਰੰਟੀ।
ਅਸੀਂ ਕੋਈ ਕਮਿਟਮੈਂਟ ਐਸੀ ਨਹੀਂ ਕੀਤੀ ਲੋਕਾਂ ਨੂੰ ਜਿਹੜੀ ਪੂਰੀ ਨਾ ਕੀਤੀ ਹੋਵੇ, ਨਾ ਦੇਸ਼ 'ਚ ਨਾ ਜਿੱਥੇ ਸਾਡੇ ਸੂਬਿਆਂ ਸਰਕਾਰ ਹੈ। ਤੁਸੀਂ ਕਿਤੇ ਵੀ ਜਾ ਕੇ ਪਤਾ ਕਰ ਲਓ, ਸਭ ਪੂਰੀਆਂ ਕੀਤੀਆਂ। ਦਿੱਲੀ ਦੀ ਸਰਕਾਰ ਹੁਣ ਨਵੀਂ ਬਣੀ ਹੈ, ਉਹ ਸਾਡੀ ਭੈਣ ਰੇਖਾ ਗੁਪਤਾ ਨੇ ਭਰਥੂ ਪਾਇਆ ਪਿਆ
ਜੀ,
ਸਿੱਧੇ ਕੀਤੇ ਪਏ ਆ। ਡਰਦੇ ਮਾਰੇ ਸਾਰੇ ਪੰਜਾਬ 'ਚ ਆ ਗਿਆ ਇਹ ਟੱਬਰ, ਇੱਥੇ ਬੈਠਾ ਹੁਣ।
ਅੱਛਾ, ਇਹ ਤੁਸੀਂ ਡਰ ਦਾ ਮਾਹੌਲ ਸੋਚ ਰਹੇ ਹੋ, ਇੱਕ ਡਰ ਦਾ ਮਾਹੌਲ ਇਸ ਕਰਕੇ ਸਾਰੇ ਇੱਧਰ ਆਏ ਹੋਏ।
ਉਹਨਾਂ ਨੂੰ ਪਤਾ ਹੈ ਕਿਤੇ ਸਾਡੇ ਪਰਚੇ ਪੁਰਚੇ ਜਦੇ ਜਿਹੜੇ ਦੁਬਾਰਾ ਖੁੱਲਣੇ ਆ ਇਹ ਸਾਰਾ ਕੁਝ।
ਅੱਛਾ ਜੀ।
ਇਨਕੁਆਇਰੀਆਂ ਚੱਲ ਰਹੀਆਂ ਸਾਰੀਆਂ, ਵੱਡੇ ਘਪਲੇ ਕੀਤੇ ਹੋਏ ਨੇ, ਇਹਨਾਂ ਨੇ ਦੁਬਾਰਾ ਅੰਦਰ ਜਾਣਾ।
ਤੁਹਾਡੇ ਆਉਣ ਤੋਂ ਬਾਅਦ ਇੱਥੇ ਵੀ ਖੁੱਲਣਗੇ ਪਰਚੇ?
ਨਹੀਂ, ਦੇਖੋ ਸਰਕਾਰ ਆਊਗੀ ਜੇ ਸਾਡੀ ਤੇ ਅਸੀਂ ਭ੍ਰਸ਼ਟਾਚਾਰ ਨੂੰ ਤਾਂ ਕਾਬੂ ਕਰਨ ਵਾਸਤੇ ਜਿਨ੍ਹਾਂ ਨੇ ਕੁਝ ਜਿਨ੍ਹਾਂ ਨੇ ਗਾਜਰਾਂ ਖਾਧੀਆਂ ਉਹਨਾਂ ਦੇ ਢਿੱਡ ਚੋਂ ਫਿਰ ਗਾਜਰਾਂ ਤਾਂ ਕੱਢਾਂਗੇ ਹੀ, ਕਿਉਂ ਨਹੀਂ ਕੱਢਣੀਆਂ?
ਹੂੰ ਹੂੰ
ਚੰਗੀਆਂ ਕੱਢਾਂਗੇ। ਜਿਨ੍ਹਾਂ ਨੇ ਪੈਸਾ ਖਾਧਾ ਪਬਲਿਕ ਦਾ, ਛੱਡਣਾ ਨਹੀਂ ਕੋਈ ਵੀ।
ਹੂੰ ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੜੀ ਬੇਬਾਕੀ ਦੇ ਨਾਲ ਸਾਰੇ ਸਵਾਲਾਂ ਦਾ ਜਵਾਬ ਦਿੱਤਾ ਹੈ ਤੇ ਕਹਿੰਦੇ ਗਾਜਰਾਂ ਕੱਢਾਂਗੇ ਜਿਨ੍ਹਾਂ ਨੇ ਖਾਧੀਆਂ ਨੇ, ਤੇ ਬਹੁਤ ਉਮੀਦ ਲੱਗ ਰਹੀ ਹੈ ਤੇ ਕਹਿੰਦੇ ਕਿ ਤੇਈ ਤਰੀਕ ਨੂੰ ਅਸੀਂ ਬਿਲਕੁਲ ਜਸ਼ਨ ਮਨਾਉਂਦੇ ਹੋਏ ਆਵਾਂਗੇ। ਤੇ ਉਸ ਵੇਲੇ ਵੀ ਸਰ ਮੈਨੂੰ ਲੱਗਦਾ ਹੈ ਕਿ ਤੇਈ ਤਰੀਕ ਨੂੰ ਜੋ ਵੀ ਹੋਊਗਾ ਫੈਸਲਾ, ਉਸ ਤੋਂ ਬਾਅਦ ਵੀ ਇੱਕ ਇੰਟਰਵਿਊ ਕਰਾਂਗੇ ਤੇ I hope ਕਿ ਇਹ ਸਮਾਈਲ ਤੁਹਾਡੀ ਉਸ ਵੇਲੇ ਵੀ ਬਰਕਰਾਰ ਰਹੂਗੀ।
ਜ਼ਰੂਰ।
ਬਹੁਤ ਬਹੁਤ ਧੰਨਵਾਦ sir, and best of luck for your.
Thank you, thank you, thank thank.
ਤਾਂ ਤੁਸੀਂ ਦੇਖਿਆ ਜੀਵਨ ਗੁਪਤਾ ਜੀ ਦੇ ਵੱਲੋਂ ਸਾਰੇ ਹੀ ਸਵਾਲਾਂ ਦਾ ਬੇਬਾਕੀ ਦੇ ਨਾਲ ਜਵਾਬ ਦਿੱਤਾ ਗਿਆ। ਸਮਾਂ ਘੱਟ ਸੀਗਾ ਕਿਉਂਕਿ ਲਗਾਤਾਰ ਜਿਹੜੀ ਹੈ ਚੁਣਾਵੀ ਦੌੜ ਚਲਦੀ ਜਾ ਰਹੀ ਹੈ। ਤੁਸੀਂ ਦੇਖਦੇ ਰਹੋ, ਅਜਿਹੀ ਹੋਰ ਅਪਡੇਟਸ ਲਈ ਫੋਲੋ ਕਰੋ now India Punjabi. ਮੈਂ ਹਾਂ ਐਂਕਰ ਮਿੱਕੀ ਜੈਕਰ, ਕੈਮਰਾਮੈਨ ਮਨਜੋਤ ਦੇ ਨਾਲ। ਤਾਂ ਇਹ ਸਨ ਜੀਵਨ ਗੁਪਤਾ ਜੀ, ਭਾਜਪਾ ਦੇ ਵੱਡੇ ਦਾਅਵੇਦਾਰ ਨੇ, ਉਮੀਦਵਾਰ ਨੇ, ਤੇ ਦੇਖ ਸਕਦੇ ਹੋ ਕਿ ਲਗਾਤਾਰ ਬੇਬਾਕੀ ਦੇ ਨਾਲ ਉਹਨਾਂ ਦੇ ਵੱਲੋਂ ਸਾਰੇ ਹੀ ਸਵਾਲਾਂ ਦਾ ਜਵਾਬ ਦਿੱਤਾ ਗਿਆ ਤੇ ਇਹ ਵੀ ਯਕੀਨ ਹੈ ਉਹਨਾਂ ਨੂੰ ਕਿ ਉਹਨਾਂ ਦੀ ਪਾਰਟੀ ਜਿੱਤੇਗੀ, ਉਹ ਆਪ ਜਿੱਤਣਗੇ ਤੇ ਤੇਈ ਤਰੀਕ ਨੂੰ ਸਾਰੇ ਹੀ ਪਾਰਟੀਆਂ ਨੂੰ ਜਵਾਬ ਮਿਲ ਜਾਵੇਗਾ। ਹੁਣ ਆਖਿਰਕਾਰ ਕੌਣ ਜਿੱਤੇਗਾ, ਕੌਣ ਹਾਰੇਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸ ਸਕਦਾ ਹੈ। ਤੇ ਉਮੀਦਾਂ ਇਹੀ ਨੇ ਕਿ ਜਿਹੜਾ ਵੀ ਉਮੀਦਵਾਰ ਜਿੱਤੇ ਉਹ ਲੁਧਿਆਣਾ ਦੇ ਲਈ, ਲੁਧਿਆਣਾ ਵੈਸਟ ਦੇ ਲਈ ਚੰਗੇ ਕੰਮ ਕਰੇ, ਕਿਉਂਕਿ ਹਰ ਇੱਕ ਵਿਅਕਤੀ ਜਾਂ ਜਿਹੜਾ ਵਿਅਕਤੀ ਨੇਤਰਤਵ ਕਰ ਰਿਹਾ ਹੁੰਦਾ ਹੈ ਉਸ ਦੀ ਇਹੀ ਇੱਕ ਡਿਊਟੀ ਬਣਦੀ ਹੈ ਕਿ ਉਹ ਜਿਸ ਥਾਂ ਤੇ ਜਿੱਤਿਆ ਹੈ ਉਹਨਾਂ ਦੇ ਲੋਕਾਂ ਦੇ ਲਈ ਭਲੇ ਦਾ ਕੰਮ ਕਰੇ। ਹਰ ਇੱਕ ਆਖਰੀ ਪੰਕਤੀ ਦੇ ਵਿੱਚ ਬੈਠੇ ਇਨਸਾਨ ਤੱਕ ਸਾਰੀਆਂ ਸੁੱਖ ਸਹੂਲਤਾਂ ਪਹੁੰਚਣ ਸਰਕਾਰ ਦੀਆਂ, ਉਹ ਭਾਵੇਂ ਕੇਂਦਰ ਦੀ ਹੋਵੇ ਭਾਵੇਂ ਸਟੇਟ ਗਵਰਨਮੈਂਟ ਹੋਵੇ। ਪਰ ਹੁਣ ਤੁਸੀਂ ਦੇਖਦੇ ਰਹੋ ਕਿ ਆਖਿਰਕਾਰ ਇਸ ਚੁਣਾਵੀ ਦੌੜ ਦੇ ਵਿੱਚ ਕੌਣ ਵਿਅਕਤੀ ਅੱਗੇ ਨਿਕਲਦਾ ਹੈ, ਕੌਣ ਕਿੰਨੇ ਦਾਅਵੇ ਕਰਕੇ ਰਹਿ ਜਾਂਦਾ ਹੈ, ਇਹ ਤੁਸੀਂ ਦੇਖਦੇ ਰਹੋਗੇ। ਲਗਾਤਾਰ ਜੁੜੇ ਰਹੋ now India Punjabi ਦੇ ਨਾਲ, ਫੋਲੋ ਕਰ ਲਓ ਸਾਡਾ YouTube, Instagram ਤੇ Facebook page now India Punjabi.